ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਨਾਨਕ ਦੇਵ ਨੂੰ, ਸਿੱਖੀ ਵਾਲੀ ਪਹਿਲੀ ਜਿਹਨੇ ਇੱਟ ਰੱਖੀ ਸੀ, ਇਹ ਸੁਰਗਾਂ ਤੇ ਪੌੜੀਆਂ ਬਣਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਅੰਗਦ ਪਿਆਰੇ ਨੂੰ, ਤੱਕਿਆ ਏ ਜਿਹਨੇ ਬਾਬੇ ਦੇ ਨਜ਼ਾਰੇ ਨੂੰ, ਇਹ ਗੁਰਮੁਖੀ ਅੱਖਰ ਬਣਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਅਮਰਦਾਸ ਨੂੰ, ਜਗਾਇਆ ਜਿਸ ਸਤਿਗੁਰ ਨੇ ਦੁਖੀਆਂ ਦੀ ਰਾਸ ਨੂੰ, ਨਿਓਟਿਆਂ ਨੂੰ ਓਟ ਪਹੁੰਚਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਰਾਮਦਾਸ ਨੂੰ, ਅੰਮ੍ਰਿਤ ਸਰੋਵਰ ਜਿਹਨੇ ਆਪ ਬਣਾਇਆ ਸੀ, ਇਹ ਅੰਮ੍ਰਿਤਸਰ ਵੀ ਬਣਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਅਰਜਨ ਪਿਆਰੇ ਨੂੰ, ਕੱਟੀ ਏ 84 ਵਾਲੀ ਜਿਹਨੇ ਫੰਦਨਾ, ਇਹ ਗੁਰੂ ਜੀ ਗ੍ਰੰਥ ਸਾਹਿਬ ਬਣਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਸ੍ਰੀ ਹਰਗੋਬਿੰਦ ਨੂੰ, ਜ਼ਾਲਮ ਤੋਂ ਬਚਾਇਆ ਸਾਰਿਆਂ ਦੀ ਜਿੰਦ ਨੂੰ, ਇਹ ਦੁਸ਼ਟਾਂ ਦਾ ਨਾਸ ਵੀ ਮਿਟਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਸ੍ਰੀ ਹਰਿ ਰਾਏ ਨੂੰ, ਦੁਖੀਆਂ ਨਾਲ ਗਲ ਨਾਲ ਜਿਹਨੇ ਲਾਇਆ ਸੀ, ਭੁੱਖਿਆਂ ਨੂੰ ਰਿਜ਼ਕ ਪਹੁੰਚਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਸ੍ਰੀ ਹਰਿ ਕ੍ਰਿਸ਼ਨ ਨੂੰ, ਭੁਲੇਖੇ ਸਭ ਦੇ ਸਾਰੇ ਜਿਹਨੇ ਦੂਰ ਕੀਤੇ ਸੀ, ਇਹ ਗੂੰਗਿਆਂ ਕੋ ਗਿਆਨ ਕਰਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਗੁਰੂ ਤੇਗ ਬਹਾਦਰ ਨੂੰ, ਕੱਟੀ ਏ 84 ਵਾਲੀ ਜਿਹਨੇ ਫੰਦਨਾ, ਇਹ ਮੱਖਣ ਸ਼ਾਹ ਦਾ ਬੇੜਾ ਬੰਨੇ ਲਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਏ ਬੰਦਨਾ ਕਰਾਂ ਮੈਂ ਸ੍ਰੀ ਦਸ਼ਮੇਸ਼ ਜੀ ਨੂੰ, ਖਾਲਸਾ ਪੰਥ ਜਿਹਨੇ ਆਪ ਸਜਾਇਆ ਸੀ, ਇਹ ਗਿੱਦੜਾਂ ਤੋਂ ਸ਼ੇਰ ਬਣਾਉਣ ਵਾਲੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਇਹ ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ।
ਬੰਦਨਾ ਹੈ ਮੇਰੀ ਗੁਰੂ ਗ੍ਰੰਥ ਪਿਆਰੇ ਨੂੰ, ਬੰਦਨਾ ਹੈ ਮੇਰੀ ਗੁਰੂ ਗ੍ਰੰਥ ਵਾਹਿਗੁਰੂ।
ਪਿਆਰੇ ਨੂੰ।